ਹਾਂ ਵੀ, ਕਿੰਨੇ ਦਾ?
ਪਿੱਛੇ ਨਾ ਕੈਨ ਬੰਨਿਆ ਵਾ, ਉਹਨਾਂ ਪੂਰਾ ਫੁੱਲ ਕਰ ਦੇ।
ਠੀਕ ਆ ਬਈ, ਕਰ ਦਿੰਨਾ ਵਾ।
ਮੈਂ ਪਾਣੀ ਪੀ ਆਵਾਂ ਘੁੱਟ।
ਠੀਕ।
ਬਈ ਬਈ ਯਾਰ, ਮੇਰੇ ਪਿੱਛੇ ਬੰਦੇ ਪਏ ਆ। ਆ ਚੈਨ ਮੈਂ ਇਹਦੇ ਸੈੱਟ ਚੱਲਿਆ ਵਾਂ, ਜਾਂਦਾ ਹੋਇਆ ਲੈ ਜਾਊਂਗਾ।
ਹੈਂ, ਸੋਨੇ ਦੀ ਚੈਨ! ਲੱਗਦਾ ਤਾਂ ਅਮੀਰ ਹੋਣ ਦਾ ਮੌਕਾ ਮਿਲ ਗਿਆ ਮੈਨੂੰ।
ਹਾਂ ਵੀ ਪੰਪ ਵਾਲਿਆ, ਪਾਤਾ ਤੇਲ?
ਹਾਂ ਹਾਂ ਬਈ, ਬਸ ਪਾਉਣਾ ਪਾਉਣਾ ਪਾਉਣਾ, ਤੇਲ ਹੀ ਪਾਉਣਾ ਬਈ।
ਉਹ ਭਰਾਵਾ, ਪਾਉਣਾ ਕਦੋਂ ਆ? ਅੱਧਾ ਘੰਟਾ ਤਾਂ ਪਹਿਲਾਂ ਹੋ ਗਿਆ ਵਾ।
ਯਾਰ ਬਾਈ, ਇੱਥੇ ਯਾਰ ਚੋਰ ਨਹੀਂ ਵੇਖਿਆ? ਲੋਅਰ ਟੀ-ਸ਼ਰਟ ਪਾਈ ਸੀ, ਮੇਰੀ ਸੋਨੇ ਦੀ ਚੈਨੀ ਲੁੱਟ ਕੇ ਲੈ ਗਿਆ।
ਉਹ ਭਰਾਵਾ, ਮੈਂ ਕਿੱਥੋਂ ਵੇਖ ਲਿਆ? ਮੈਨੂੰ ਤਾਂ ਪੰਪ ਵਾਲੇ ਨੇ ਅੱਧਾ ਘੰਟਾ ਹੋ ਗਿਆ ਖਰਾਬ ਕੀਤਾ। ਨਾਲੇ ਮੈਂ ਕਿਹੜਾ ਪੁਲਿਸ ਵਾਲਾ ਵਾਂ? ਜਾ ਬਈ, ਹੋਰ ਕਿਤੇ ਜਾ ਕੇ ਲੱਭ ਲਾ। ਜਾ ਜਾ ਭਰਾਵਾ, ਮੇਰਾ ਪਹਿਲਾਂ ਹੀ ਬਹੁਤ ਦਿਮਾਗ ਖਰਾਬ ਹੋਇਆ ਪਿਆ।
ਠੀਕ ਆ ਭਰਾਵਾ, ਨਾ ਕਰੋ ਗਰੀਬਾਂ ਦੀ ਮਦਦ।
ਜਾ ਤੂੰ ਤੁਰ ਜਾ। ਉਹ ਭਰਾਵਾ, ਪਾ ਦੇ ਤੇਲ, ਕਿੰਨਾ ਸਮਾਂ ਹੋ ਗਿਆ ਵਾ।
ਉਹ ਪਾਉਣਾ ਭਰਾਵਾ, ਤੈਨੂੰ ਕਿੰਨੀ ਕਾਹਲੀ ਲੱਗੀ ਪਈ ਆ। ਉਹ ਯਾਰ, ਇਹਦੇ 'ਚ ਮੈਂ ਹੁਣ ਡੀਜ਼ਲ ਵੀ ਨਹੀਂ ਪਾ ਸਕਦਾ, ਚੈਨ ਖਰਾਬ ਹੋ ਜਾਣੀ ਆ। ਕੀ ਕਰੀਏ? ਚਲ ਲਾਉਂਦੇ ਆ ਕੋਈ ਜੁਗਾੜ। ਉਹ ਬਾਈ ਯਾਰ, ਡੀਜ਼ਲ ਨਹੀਂ ਪੈਣਾ ਨਾ, ਮਸ਼ੀਨ 'ਚ ਕੋਈ ਪ੍ਰੋਬਲਮ ਆ ਗਈ ਆ।
ਉਹ ਭਰਾਵਾ, ਮਸ਼ੀਨ ਮੈਂ ਤੇਰੀ ਖਰਾਬ ਕੀਤੀ ਆ? ਇੱਕ ਲੱਤ ਤੇ ਖੜੇ ਨੂੰ ਅੱਧਾ ਘੰਟਾ ਹੋ ਗਿਆ ਵਾ।
ਉਹ ਭਰਾ, ਜੇ ਤੇਰੀ ਲੱਤ ਥੱਕ ਗਈ ਆ ਤਾਂ ਤੈਨੂੰ ਕੁਰਸੀ ਦੇ ਦਿੰਨੇ ਆ, ਤੈਨੂੰ ਬਿਠਾ ਦਿੰਨੇ ਆ ਸਾਈਡ ਤੇ।
ਉਹ ਭਰਾਵਾ, ਮੈਂ ਬੈਠਣਾ ਨਹੀਂ, ਮੈਨੂੰ ਹੋਰ ਵੀ ਬਹੁਤ ਕੰਮ ਆ। ਤੇਲ ਪਾ ਛੇਤੀ।
ਬਾਈ, ਜੇ ਤੁਹਾਨੂੰ ਕੰਮ ਆ ਨਾ ਤਾਂ ਤੁਸੀਂ ਜਾਓ, ਆਪਦਾ ਕੈਨ ਇੱਥੇ ਰੱਖ ਜਾਓ। ਜਦੋਂ ਹੀ ਮਸ਼ੀਨ ਚੱਲ ਪਈ, ਮੈਂ ਇੱਥੇ ਡੀਜ਼ਲ ਪਾ ਕੇ ਰੱਖ ਦੂੰਗਾ ਤੇ ਤੁਸੀਂ ਲੈ ਜਾਓ।
ਨਾ ਉਹ ਭਰਾ, ਕੈਨੀ ਤਾਂ ਮੈਂ ਲੈ ਕੇ ਜਾਣੀ ਆ। ਮੈਨੂੰ ਅਸਲ 'ਚ ਗੱਲ ਦੱਸ ਕੀ ਆ।
ਬਾਈ, ਅਸਲ 'ਚ ਗੱਲ ਪਤਾ ਕੀ ਆ? ਮੈਨੂੰ ਆ ਗਿਆ ਤੇਰਾ ਕੈਨ ਪਸੰਦ। ਕੱਲ ਮੈਂ ਸ਼ਹਿਰ ਗਿਆ ਸੀ ਤੇ ਮੈਂ ਸਾਰਾ ਸ਼ਹਿਰ ਘੁੰਮ ਲਿਆ, ਪਰ ਇਹਦੇ ਨਾਲ ਦਾ ਮੈਨੂੰ ਕੈਨ ਨਹੀਂ ਲੱਭਿਆ ਉੱਥੇ। ਜੇ ਤੂੰ ਚਾਹੇ ਤਾਂ ਮੈਂ ਤੈਨੂੰ ਇਹਦੇ ਮੂੰਹੋਂ ਮੰਗੇ ਪੈਸੇ ਦੇਣ ਨੂੰ ਤਿਆਰ ਆ।
ਅੱਛਾ ਬਾਈ, ਕੈਨ ਤਾਂ ਮੈਂ ਤੈਨੂੰ ਦੇ ਦਿੰਨਾ, ਪਰ ਇਹਦੇ ਮੈਨੂੰ ਕਿੰਨੇ ਕ ਪੈਸੇ ਦੇਂਗਾ ਤੂੰ?
ਮੈਂ ਨਾ ਬਈ ਤੈਨੂੰ ਇਹਦਾ ਪੂਰਾ ਦੋ ਹਜ਼ਾਰ ਰੁਪਿਆ ਦਊਂਗਾ।
ਹੈਂ, ਦੋ ਹਜ਼ਾਰ ਰੁਪਈਆ? ਉਹ ਵੀ ਮਾਮੂਲੀ ਜੇ ਕਹਿਣ ਦਾ। ਮੈਨੂੰ ਨਾ ਇਹ ਬੰਦਾ ਮੈਂਟਲ ਲੱਗਦਾ ਵਾ, ਮੈਂ ਇਹਨੂੰ ਵੱਧ ਕਹਿਣਾ ਵਾ। ਬਾਈ, ਮੈਨੂੰ ਨਾ ਇਹਦਾ ਪੂਰਾ ਦਸ ਹਜ਼ਾਰ ਰੁਪਈਆ ਚਾਹੀਦਾ ਵਾ।
ਉਹ ਭਰਾਵਾ, ਸੌ ਦੋ ਸੌ ਦਾ ਤੇਰਾ ਕਹਿਣ ਆ, ਰੁਪਈਆ ਤੂੰ ਮੇਰੇ ਤੋਂ ਦਸ ਹਜ਼ਾਰ ਮੰਗੀ ਜਾਂਦਾ ਵਾ।
ਰੁਪਈਆ ਤਾਂ ਬਾਈ ਮੈਂ ਦਸ ਹਜ਼ਾਰ ਰੁਪਈਆ ਹੀ ਲਊਂਗਾ। ਕੈਨ ਲੈਣਾ ਜਾਂ ਨਾ ਲੈਣਾ ਤੇਰੀ ਮਰਜ਼ੀ। ਫੜਾ ਮੇਰਾ ਢੱਕਣ।
ਉਹ ਰੁਕ ਰੁਕ ਬਈ ਯਾਰ, ਗੁੱਸਾ ਕਾਹਤੋਂ ਕਰਦਾ ਯਾਰ? ਲੈ ਲਾ ਦਸ ਹਜ਼ਾਰ ਰੁਪਈਆ ਪੂਰਾ।
ਲਿਆ, ਫੜਾ ਦੇ। ਕਿੰਨੇ ਕਵਰਾ ਕਹਿੰਨੇ ਆ? ਪੈਸੇ ਤਾਂ ਪੂਰੇ ਆ, ਚੱਲ ਲਾ ਲਾ can. Okay ਆ ਨਾ?
ਹੂੰ।
ਇਹ ਪਤੰਦਰ ਕਿਹਨੂੰ ਪੈਸੇ ਦੇਈ ਜਾਂਦਾ ਆਪਦੇ ਕੋਲੋਂ? ਬਾਹਰ ਜਾ ਕੇ ਵੇਖਣਾ।
ਚੱਲ ਬਈ, ਹੁਣ ਮੈਂ ਜਲਦੀ ਜਲਦੀ ਇਹਦੇ ਵਿੱਚੋਂ ਚੈਨ ਕੱਢਦਾ ਤੇ ਸੁਨਿਆਰੇ ਕੋਲੇ ਚੱਲਦਾ। ਹੁਣ ਨਾ ਮੇਰਾ ਅਮੀਰ ਬਣਨ ਦਾ ਸੁਪਨਾ ਬਹੁਤ ਜਲਦੀ ਪੂਰਾ ਹੋਣ ਵਾਲਾ।
ਉਹ ਐ ਅੰਦਰ ਕੈਮਰੇ ਵੇਖੀ ਜਾਂਦਾ, ਕੀ ਕਰਦਾ ਕਰੀ ਜਾਂਦਾ ਵਾ? ਕਿਹਨੂੰ ਪੈਸੇ ਦਿੱਤੇ?
ਨਹੀਂ ਸਾਹਿਬ ਜੀ, ਉਹ ਤਾਂ ਜੀ ਮੇਰਾ ਵੱਡਾ ਭਾਈ ਆਇਆ ਸੀਗਾ ਜੀ ਤੇ ਘਰੇ ਕੋਈ ਮਸਲਾ ਹੋ ਗਿਆ ਸੀਗਾ, ਇਸੇ ਕਰਕੇ ਉਸ ਮਸਲੇ 'ਚ ਪੈਸੇ ਦਿੱਤੇ ਆ ਜੀ ਉਹਨੂੰ।
ਹਾਂ, ਕਿੰਨੇ ਪੈਸੇ ਦਿੱਤੇ?
ਬਈ ਦਸ ਹਜ਼ਾਰ ਰੁਪਇਆ ਦਿੱਤਾ ਜੀ।
ਕਿਹਦੋਂ ਪੁੱਛ ਕੇ ਦਿੱਤੇ ਪੈਸੇ?
ਬਈ ਪੁੱਛ ਕੇ ਤਾਂ ਨਹੀਂ ਦਿੱਤੇ, ਪਰ ਤੁਸੀਂ ਨਾ ਮੇਰੀ ਤਨਖਾਹ 'ਚੋਂ ਕੱਟ ਲਿਓ।
ਤਨਖਾਹ ਤਾਂ ਤੁਹਾਡੀ ਕੱਲ੍ਹ ਦੇ ਕੇ ਹਟਿਆ, ਕਿਹੜੀ ਤਨਖਾਹ ਦੀ ਗੱਲ ਕਰਦਾ?
ਆਹ ਮਹੀਨੇ ਦੀ ਤਨਖਾਹ ਤਾਂ ਤੁਸੀਂ ਬਈ ਦੇਤੀ, ਤੁਸੀਂ ਨਾ ਅਗਲੇ ਮਹੀਨੇ ਦੀ ਤਨਖਾਹ 'ਚੋਂ ਪੈਸੇ ਕੱਟ।
ਕਿਹੜੀ ਤਨਖਾਹ? ਤੇ ਸਾਨੂੰ ਨੀ ਤੇਰੇ ਵਰਗਿਆਂ ਦੀ ਲੋੜ। ਲੈ ਕੱਢ ਪੈਸੇ, ਨਾਲੇ ਫੋਨ, ਜਾ ਭੱਜ ਜਾ ਇੱਥੋਂ। ਨਾਲੇ ਇੱਕ ਗੱਲ ਸੁਣ, ਨਾਲੇ ਦਸ ਹਜ਼ਾਰ ਰੁਪਈਆ ਦੇ ਜੀ ਤੇ ਆਪਦਾ ਫੋਨ ਲੈ ਜੀ।
ਉਹ ਠੀਕ ਆ ਠੀਕ ਆ, ਨਾਲੇ ਹੁਣ ਮੈਨੂੰ ਨਹੀਂ ਇਹ ਨੌਕਰੀ ਦੀ ਲੋੜ, ਹੁਣ ਤਾਂ ਮੈਂ ਬਹੁਤ ਜਲਦੀ ਵੈਸੇ ਵੀ ਅਮੀਰ ਹੋਣ ਵਾਲਾ ਵਾਂ। ਲੈ ਆ ਆ ਗਈ ਸੁਨਿਆਰੇ ਦੀ ਦੁਕਾਨ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਆ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬੈਠੋ ਜੀ, ਬੈਠੋ। ਹੋਰ ਸੁਣਾਓ, ਕੀ ਸੇਵਾ ਕਰੀਏ?
ਬਈ ਆ ਚੈਨ ਸੀਗੀ ਯਾਰ, ਕੀ ਰੇਟ ਮਿਲੂਗਾ ਆਪਾਂ ਨੂੰ ਇਹਦਾ? ਆ ਚੈੱਕ ਕਰਿਓ।
ਲੈ ਵੀਰੇ, ਦੇਖ ਲੈਨੇ ਹਾਂ, ਦੇਖ ਕੇ ਪਤਾ ਲੱਗੂ ਕੀ ਰੇਟ ਲੱਗਦਾ। ਅੱਛਾ, ਇਹ ਤੂੰ ਕਿੱਥੋਂ ਲੈ ਲਈ?
ਇਹ ਨਾ ਬਈ ਆਪਾਂ ਨੂੰ ਬਾਹਰੋਂ ਗਿਫਟ ਆਈ ਸੀ।
ਇਹ ਵੀਰੇ ਕਰ ਲੈਨੇ ਚੈੱਕ, ਚੈੱਕ ਕਰਕੇ ਤੈਨੂੰ ਦੇਖ ਕੇ ਦੱਸ ਦਿੰਦਾ, ਠੀਕ ਆ? ਉਹ ਜਾ ਭਰਾਵਾ, ਇਹ ਕਿੱਥੋਂ ਲੈ ਲਈ? ਇਹ ਤਾਂ ਨਕਲੀ ਆ, ਸਾਰੀ ਡੁਪਲੀਕੇਟ ਆ, ਚੱਕ।
ਲੈ ਉਹ ਆ ਗਿਆ ਬਾਈ ਵੀ ਗੇਮ ਪਾ ਕੇ।
ਚੱਲ ਚੱਲ ਪਾਇਆ ਨੀਲੇ ਡਰਮ ਦੀ ਗੇਮ।
ਉਹ ਪਾਇਆ ਨੀ ਨੀਲੇ ਡਰਮ ਦੀ ਗੇਮ। ਫਿਰ
ਹਾਂ ਪਾ ਆਂਦੀ, ਆਪਾਂ ਨੂੰ ਵਧੀਆ ਰੁਪਈਏ ਬਣ ਗਏ। ਚਲੋ ਬੈਠੋ ਚੱਲੀਏ।
ਆ ਫਿਰ ਅੱਜ ਮੋਗੇ ਪਾਰਟੀ ਹੋ ਗਈ ਐ।
ਉਹ ਪਾਲਟੀਆਂ ਕੱਲ ਨੂੰ ਵੀ ਪਾਉਂਦੇ ਆ ਕਹੇ ਨਾ ਕਹੇ ਤੇ ਗੇਮ।
ਚਲੋ ਚਲੋ
ਕੱਲ ਸਵੇਰੇ ਚੱਲਾਂਗੇ ਦੂਜੇ ਪੰਪ ਤੇ।
ਬਹਿ ਗਏ, ਚਲੋ।
ਚਲੋ ਚਲੋ।